ਸਾਡੀ ਸਰੋਬਣੀ ਕਾਲੀ ਦਲ ਪਾਰਟੀ ਸੁਖਵੀਰ ਸਿੰਘ ਬਾਦ ਬੀਬੀ ਸੁਵਜੀਤ ਕੋਟ ਉਹਨੇ ਸਾਡੀ ਝੋਲੀ ਟਿਕਾ ਪਾਈਏ ਜੋ ਸਾਡੇ ਮੁੱਦੇ ਨੇ ਜੋ ਸਾਡੀਆਂ ਖੰਨੀਆਂ ਦੇ ਨਸ਼ੇ ਦੇ ਮੁੱਦੇ ਹੋ ਗਏ ਪਾਣੀ ਦੇ ਸਿਵਰਜ ਦੇ ਕੋਈ ਵੀ ਸਾਡਾ ਕੋਈ ਨਹੀਂ ਰਿਹਾ ਕਿ ਤੁਸੀਂ ਪੂਰੇ ਕਰਣ ਨੇ ਜਦਰ ਪੀਤਮ ਸਿੰਘ ਨੇ ਇੱਕ ਵਾਰੀ ਕੌਂਸਲਰ ਦੀ ਚੋਣ ਲੜੀ ਸੇਵਾ ਕੀਤੀ ਲੋਕਾਂ ਚ ਫੇਰ ਦੋ ਵਾਰੀ ਇਹਨਾਂ ਨੇ ਕੌਂਸਲਰ ਦੀ ਚੋਣ ਲੜੀ ਸੇਵਾ ਕੀਤੀ ਹੈ ਔਰ ਸਾਰੇ ਇਲਾਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਪੂਰੇ ਸਨਮਾਨਤ ਨੇ ਔਰ ਇਹਨਾਂ ਦੀ ਪਾਰਟੀ ਪ੍ਰਤੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਪਾਰਟੀ ਨੇ ਦੋ ਤਿੰਨ ਗੱਲਾਂ ਦੇਖਣੀਆਂ ਹੁੰਦੀਆਂ ਕਿ ਪਾਰਟੀ ਦਾ ਕਿਹਨੇ ਸincerely ਕੰਮ ਕੀਤਾ ਕਿਹਨੇ ਨਿਸ਼ਕਾਮ ਹੋ ਕੇ ਕੰਮ ਕੀਤਾ ਇਹਨੇ ਲੋਕਾਂ ਦੇ ਵਿੱਚ ਆਪਣੇ ਸੰਪਰਕ ਬਣਾਈ ਰੱਖਿਆ ਹੈ ਕਿ ਇਹਨੇ ਸਮਾਜ ਦੇ ਵਿੱਚ ਆਪਣੀ ਇੱਜ਼ਤ ਮਾਨ ਖੱਟਿਆ ਔਰ ਕਦੀ ਕੋਈ ਐਸਾ ਕੰਮ ਨਹੀਂ ਕੀਤਾ ਜਿਸ ਨਾਲ ਪਾਰਟੀ ਨੂੰ ਨਿਮੋਸ਼ੀ ਦਾ ਸਾਹਮਣਾ ਕਰਨਾ ਪਵੇ ਔਰ ਸਭ ਤੋਂ ਵੱਡੀ ਗੱਲ ਇਹ ਕਿ ਰਾਜਨੀਤੀ ਵਿੱਚ ਵੀ ਇਹਨੇ ਤਿੰਨ ਵਾਰੀ ਕੌਂਸਲਰ ਰਹਿ ਕੇ ਸੇਵਾ ਕੀਤੀ ਹੈ ਦੋ ਵਾਰੀ ਇਹ ਇੱਕ ਵਾਰੀ ਇਹਨਾਂ ਦੇ ਹਸਬੰਦ ਸੋ ਇਹ ਸਾਰੀਆਂ ਗੱਲਾਂ ਦੇਖ ਕੇ ਹੀ ਪਾਰਟੀ ਕੋਲ ਜਿਹੜੇ ਕੈਂਡੀਡੇਟ ਆਏ ਸੀ ਸਭ ਤੋਂ ਸੀਨੀਅਰ ਮੋਸਟ ਇਹ ਬੀਬੀ ਸਜੀਤ ਕੌਰ ਸੀ ਔਰ ਇਹਨਾਂ ਦੀ ਇਮਾਨਦਾਰੀ ਕਰਕੇ ਸੀਨ ਨੂੰ ਟਿਕ ਦਿੱਤੀ। ਕਿ ਇਹ ਜਨੂ ਹੈਗੇ ਕਿ ਵੈਸਟ ਵਿੱਚ ਕੀ ਕੀ ਲੋਕਾਂ ਨੂੰ ਮੁੱਖ ਦਿੱਕਤਾਂ ਕੀ ਕੋਈ ਨਹੀਂ ਜੀ ਸਾਰਾ ਕੁਝ ਜਾਣਦੇ ਹੀ ਆ ਉੱਥੇ ਰਹਿੰਦੇ ਆ। ਜੀ। ਵੈਸਟ ਪਛਮੀ ਹਲਕੇ ਦੀ ਜਿਹੜੀ ਹੈ ਜਿਮਨੀਚੋਣ ਹਟਾ ਜੀ। ਸ਼ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸਰਜੀਤ ਕੌਰ ਜੀ। ਪਤਨੀ ਜਤ ਜਰ ਪ੍ਰੀਤਮ ਸਿੰਘ ਜੀ। ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰਦੇ ਆ। ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ ਦੋ ਵਾਰ ਇਹ ਕਾਉਂਸਲਰ ਵੀ ਬਣੇ ਆਪਣੀ ਵਾਰ ਚੋ। ਔਰ ਇਹਨਾਂ ਦੇ ਹਸਬੰਦ ਵੀ ਜਿਹੜੇ ਸੀ ਜਦ ਤੱਕ ਪੀਤਮਸਰ ਦੀ ਉਹ ਵੀ ਕਾਉਂਸਲਰ ਰਹੇ ਸੋ ਇਹਨਾਂ ਦੀ ਸੀਨੀਅਰਿਟੀ ਨੂੰ ਵੇਖ ਕੇ ਇਹਨਾਂ ਦੀ ਸੇਵਾ ਨੂੰ ਵੇਖ ਕੇ ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਤੇ ਇਸ ਸ਼੍ਰੋਮਣੀ ਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਹੈ ਤੇ ਮੈਂ ਆਸ ਕਰਾਂ ਕਿ ਕਿ ਜਰੂਰ ਇਸ ਹਲਕੇ ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕੰਮ ਚੱਲ ਕਰਾਂਗੇ ਜਦੋਂ ਸ਼੍ਰੋਮਣੀ ਕਾਂਗਰਸ ਕੱਲਿਆਂ ਚੋਂ ਲੜ ਰਹੀ ਹੈ ਤੇ ਅਲਾਈਅੰਸ ਦੀ ਆਪ ਗੱਲ ਹੀ ਕਿਉਂ ਕਰਦੇ ਆ ਜੀ ਮੈਂ ਕਹਿੰਦਾ ਮੁੱਦੇ ਅਲਾਈਅੰਸ ਜਿਹੜੇ ਭਾਜਪਾ ਨੇ ਆਪਣਾ ਕੈਂਡੀਡੇਟ ਦਿੱਤਾ ਸ਼੍ਰੋਮਣੀ ਕਾਂਗਰਸ ਨੇ ਆਪਣਾ ਕੈਂਡੀਡੇਟ ਦਿੱਤਾ ਹੈ ਮੁੱਦੇ ਦੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਹੈ ਉਹ ਲੋਕਾਂ ਦੇ ਸਾਹਮਣੇ ਹੈ ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ ਭਾਵੇਂ ਲੋਕਾਂ ਦੀ ਸਹੂਲਤਾਂ ਦੀ ਗੱਲ ਹੋਵੇ ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੈ ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਦੇਖੋ ਗੱਲ ਇਹ ਹੈ ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਨਵੀਂ ਪੜਨੀ ਹੈ ਜੀ ਇਹ ਤਾਂ ਸਭ ਨੂੰ ਪਤਾ ਹੈ ਪਰ ਕਿਉਂਕਿ ਪਾਰਟੀ ਜਿਹੜੀ ਹੈ ਉਹਦਾ ਉਹਦੀ ਜਿਹੜੀ ਪਾਰਟਿਸਪੇਸ਼ਨ ਹੈ ਉਹ ਸਾਡਾ ਕਰਨਾ ਇੱਕ ਫਰਜ਼ ਬੰਦਾ ਹੈ ਇੱਕ ਹੱਕ ਹੈ ਅਸੀਂ ਆਪਣੇ ਕੈਂਡੀਡੇਟ ਉਤਾਰਿਆ ਹੈ ਵੋਟ ਜਿਹੜੀ ਹੈ ਉਹ ਕੌਮ ਨੇ ਸੰਗਤ ਨੇ ਪਾਉਣੀ ਹੈ ਲੋਕਾਂ ਨੇ ਪਾਉਣੀ ਹੈ ਸਾਡਾ ਫਰਜ਼ ਬੰਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ ਹੈ ਵੋਟ ਕਿੰਨੀ ਪੈਂਦੀ ਹੈ ਅੱਗੇ ਕਿੰਨੀ ਪਈ ਸੀ ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ ਵੋਟ ਪਿੱਛੇ ਕਿੰਨੀ ਪਈ ਹੈ ਅੱਗੇ ਕਿੰਨੀ ਪੈਣੀ ਲੋਕ ਸ਼ਕਤੀ ਅੱਗੇ ਕੋਈ ਜੋਰ ਨਹੀਂ ਜੋ ਲੋਕ ਸ਼ਕਤੀ ਹੋਵੇ ਨਾ ਜੀ ਲੋਕਾਂ ਦੇ ਕੋਲ ਅਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਨ ਦੇਣਗੇ ਤੇ ਅਸੀਂ ਸੇਵਾ ਕਰਾਂਗੇ ਦੇਖੋ ਇਹ ਗੱਲਾਂ ਬਾਅਦ ਚ ਕਰਾਂਗੇ ਇਹ ਇਲੈਕਸ਼ਨ ਦੇ ਸਬੰਧ ਵਿੱਚ ਮੈਂ ਗੱਲ ਕਰਾਂਗੀ ਅੱਜ ਤੇ ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ ਪਾਰਟੀ ਦੀ ਜਿਹੜੀ ਸਾਡੀ ਟਾਂਚਾ ਹੈ ਉਹ ਸਾਡਾ ਵੱਖਰਾ ਅਲੱਗ ਦਾ ਕੰਮ ਹੈ ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕਿ ਚੋਨਰਸ ਬੰਦਾ ਵਿੱਚ ਦੀ ਤੇ ਦਿੱਲੀ ਆਪੇ ਜਿਹੜੀ ਹੈਗੀ ਹੈ ਵੈਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਮੁੱਦੇ ਦੇ ਵੈਸੇ ਪੰਜਾਬ ਦੇ ਸਾਰੇ ਇੱਕੋ ਜਿਹੇ ਹੈ ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ ਮੇਰੇ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਵੈਸਟ ਵਿੱਚ ਹੈ ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਉਹ ਗੈਰ ਕਾਨੂੰਨੀ ਟੰਗਣਾ ਜਿਹੜਾ ਚੱਲ ਰਿਹਾ ਹੈ ਉਹ ਵੀ ਵੈਸਟ ਵਿੱਚ ਹੀ ਹੈ ਔਰ ਉੱਥੇ ਦੀ ਹਾਲਾਤ ਅਸੀਂ ਦੇਖੀ ਅੰਦਰ ਜਾ ਕੇ ਜਿੱਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ ਜਿੱਨਾ ਉੱਥੇ ਗੰਦਾ ਪਾਣੀ ਜਮਾ ਹੋਇਆ ਹੈ ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ ਬਿਜਲੀ ਦਾ ਬੜਾ ਪੁਰਾ ਹਾਲ ਹੈ ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਆ ਸੋ ਬੇਰੋਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ ਪੂਰੇ ਦੇਸ਼ ਵਿੱਚ ਹੀ ਹੈ ਇਹ ਗੱਲਾਂ ਤੇ ਬਾਅਦ ਦੀਆਂ ਨੇ ਪਰ ਗੱਲ ਇਹ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕਨਸਰਨਡ ਹੈ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ ਇਸ ਤਰ੍ਹਾਂ ਉਹਨਾਂ ਸਮਝ ਦੇਵੇ ਤੁਹਾਡੀ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀਆਂ ਹੋਣ ਜਾਣਗੀਆਂ ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਹੀ ਹੈ ਜੀ ਨਹੀਂ ਮੈਂ ਮੁੱਖ ਪ੍ਰਸਤਿਤੀ ਕਿਉਂ ਮੈਂ ਮੁੱਖ ਕਿਉਂ ਕਹਾਂ ਜੀ ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ ਹਨ